ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਜਿਹੜੀ ਸਕਰੀਨ ਤੇ ਤੁਸੀਂ ਮੱਝ ਦੇਖ ਰਹੇ ਹੋ, ਪੱਕੇ ਬੂਰੇ ਰੰਗ ਦੇ ਵਿੱਚ ਇਹ ਦੂਜਾ ਸੂਆ ਸੂਈ ਆ। ਅੱਜ ਆਪਾਂ 10 ਮਈ 2023 ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ ਆਪਣਾ 7:30 ਵਜੇ ਦਾ ਟਾਈਮ ਆ ਵੀਡੀਓ ਬਣਾਉਣ ਦਾ। 4 ਵਜੇ ਇਹ ਮੱਝ ਸੂਈ ਸੀ। ਜੇਰ ਦੇਖ ਸਕਦੇ ਹੋ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਬਹੁਤ ਮੇਨ ਕੰਮ ਹੁੰਦਾਗਾ ਜੇਰ ਦਾ, ਫਿਰ ਪਸ਼ੂ ਦੁੱਧ ਤੇ ਵਧੀਆ ਆ ਜਾਂਦਾਗਾ। ਆ ਦੇਖ ਸਕਦੇ ਹੋ ਤੁਸੀਂ ਰਿੰਗ ਸਿੰਗ ਆ ਤੇ ਚੌੜੇ ਪਿੱਠ ਪੁੜੇ ਦੀ ਆ। ਹਵਾਨਾ ਤੁਸੀਂ ਦੇਖ ਸਕਦੇ ਹੋ, ਵੱਡੀਆਂ ਐਚਐਫ ਗਾਵਾਂ ਵਾਲਾ ਲਈ ਫਿਰਦੀ ਆ। ਪਹਿਲੇ ਸੂਏ ਨੇ 18-19 ਕਿਲੋ ਦੁੱਧ ਪਾਇਆ ਹੋਇਆ, ਇਸ ਵਾਰੀ 20 ਤੋਂ ਪਾਰ ਦੁੱਧ ਪਾ ਦੂ ਜੇ ਵਧੀਆ ਸੇਵਾ ਹੋਈ। ਮਗਰ ਮੇਲ ਕਾਫ ਆ ਗਿਆ ਇਹਦੇ, ਮੇਲ ਕਾਫ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ। ਸੋਹਣਾ ਥਣ ਲੱਗਿਆ ਹੋਇਆ, ਚਾਰੇ ਥਣ ਪੂਰੇ ਨਿਖੜਵੇਂ ਆ, ਗੈਪ ਤੇ ਆ। ਤੇ ਤੁਹਾਨੂੰ ਬੱਚਾ ਲਾ ਕੇ ਧਾਰਾਂ ਮਾਰ ਕੇ ਵੀ ਦਿਖਾਵਾਂਗੇ, ਫਿਲਹਾਲ ਤੋਰ ਕੇ ਦਿਖਾਉਣੇ ਆ। ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ। ਪੂਰਾ ਉੱਚਾ ਲੰਮਾ ਵੱਡਾ ਕੱਦ ਕਾਠ ਆ, ਕੰਪੈਕਟ ਆਰਡਰ ਆ ਪੂਰਾ। ਸੋ ਮੈਂਹ ਦਾ ਤੋਰਾ ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ, ਦੇਖ ਸਕਦੇ ਹੋ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਮੱਝ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕੀਤੀ ਆ। ਸੋ ਬੱਚਾ ਲਾ ਕੇ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ ਤਾਂ ਥਣਾਂ ਦੀ ਆਪਾਂ ਪਾਸ ਕਰਕੇ ਦਿਖਾਵਾਂਗੇ ਤੁਹਾਨੂੰ। ਸੋ ਕਿਸਾਨ ਵੀਰੋ, ਦੇਖ ਸਕਦੇ ਹੋ ਆਪਾਂ ਬੱਚਾ ਲਾਇਆ ਗਾ, ਇਹ ਤੋਂ ਬਾਅਦ ਧਾਰਾਂ ਮਾਰ ਕੇ ਦਿਖਾਵਾਂਗੇ ਤੁਹਾਨੂੰ। ਸੋ ਆਹ ਧਾਰਾਂ ਚੈੱਕ ਕਰ ਸਕਦੇ ਹੋ, ਮਗਰਲੇ ਥਣਾਂ ਦੀਆਂ ਬਾਈ ਮਾਰ ਰਿਹਾ। ਪੂਰੀ ਪੋਲੀ ਤੇ ਮੋਟੀ ਚਵਾਈ ਆ, ਦੇਖ ਸਕਦੇ ਹੋ ਤੁਸੀਂ। ਅਗਲੇ ਥਣਾਂ ਦੀਆਂ ਮਾਰ ਦਿਓ ਵੀਰੇ ਬਸ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਪਾਸ ਹੋ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਪੂਰੀ ਪੋਲੀ ਤੇ ਮੋਟੀ ਚਵਾਈ ਆ। ਓਕੇ ਜੀ, ਓਕੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।